Good morning students. ਬੇਟੇ, ਅੱਜ ਆਪਾਂ 19 ਚੈਪਟਰ ਅਣਜੰਮੀ ਧੀ ਦੀ ਫ਼ਰਿਆਦ ਬਾਰੇ ਪੜ੍ਹਾਂਗੇ। ਇਹ ਇੱਕ ਕਵਿਤਾ ਹੈ, ਇਸ ਦੇ ਕਵੀ ਹਨ ਗੁਰਦਿਆਲ ਰੌਸ਼ਨ ਜੀ। ਇਸ ਵਿੱਚ ਕਵੀ ਨੇ ਇੱਕ ਅਣਜੰਮੀ ਬੱਚੀ, ਜੋ ਹਜੇ ਮਾਂ ਦੀ ਕੋਖ ਵਿੱਚ ਹੀ ਹੈ, ਉਸ ਦੀ ਫ਼ਰਿਆਦ ਨੂੰ ਦਰਸਾਇਆ ਹੈ ਕਿ ਉਹ ਆਪਣੇ ਮਾਂ ਅੱਗੇ ਬੇਨਤੀ ਕਰ ਰਹੀ ਹੈ ਕਿ ਮੈਨੂੰ ਕੁੱਖ ਵਿੱਚ ਨਾ ਮਾਰੋ, ਮੈਨੂੰ ਇਹ ਦੁਨੀਆ ਦੇਖਣ ਦਿਓ। ਅਤੇ ਕਹਿੰਦੀ ਹੈ, ਜੇਕਰ ਤੁਸੀਂ ਕੁੜੀਆਂ ਨੂੰ ਹੀ ਮਾਰ ਦੇਵੋਗੇ ਤਾਂ ਮੁੰਡੇ ਕਿੱਥੋਂ ਆਉਣਗੇ? ਠੀਕ ਹੈ, ਆਪਾਂ ਅੱਜ ਉਸ ਬਾਰੇ ਪੜ੍ਹਾਂਗੇ। ਉਹ ਬੱਚੀ ਕਹਿ ਰਹੀ ਹੈ, ਧਰਤੀ ਤੇ ਮੈਨੂੰ ਆਸਮਾਨ ਦੇਖ ਲੈਣ ਦੇ, ਮੈਨੂੰ ਮਾਏ ਮੇਰੀਏ ਜਹਾਨ ਦੇਖ ਲੈਣ ਦੇ। ਕਵੀ ਕਹਿ ਰਿਹਾ ਹੈ, ਉਹ ਬੱਚੀ ਮਾਂ ਦੀ ਕੁੱਖ ਵਿੱਚੋਂ ਜੋ ਫ਼ਰਿਆਦ ਕਰ ਰਹੀ ਹੈ, ਤਰਲਾ ਮਿੰਨਤ ਕਰ ਰਹੀ ਹੈ, ਉਹ ਕਹਿੰਦੀ ਹੈ, ਮਾਏ ਮੈਨੂੰ ਧਰਤੀ ਤੇ ਆਸਮਾਨ ਦੇਖ ਲੈਣ ਦੇ, ਵੀ ਇਹ ਧਰਤੀ ਕਿੱਦਾਂ ਦੀ ਹੈ ਅਤੇ ਆਸਮਾਨ ਕਿਹੋ ਜਿਹਾ ਹੈ, ਮੈਨੂੰ ਜਨਮ ਲੈ ਕੇ ਉਹ ਦੇਖ ਲੈਣ ਦੇ। ਮੈਨੂੰ ਇਹ ਦੁਨੀਆ ਜਿਹੜੀ ਹੈ ਕਿੱਦਾਂ ਦੀ ਹੈ, ਜਹਾਨ ਇਹ ਦੇਖ ਲੈਣ ਦੇ। ਨਿੱਕੀ ਜਿਹੀ ਜਾਨ ਨੂੰ ਤੂੰ ਕੁੱਖ ਵਿੱਚ ਮਾਰ ਨਾ, ਕੁੜੀਆਂ ਮੁਕਾ ਕੇ ਮੁੱਕ ਜਾਵੇ ਸੰਸਾਰ ਨਾ। ਉਹ ਬੱਚੀ ਬੇਨਤੀ ਕਰਦੀ ਇਹੀ ਕਹਿੰਦੀ ਹੈ, ਕਹਿੰਦੀ ਤੂੰ ਨਿੱਕੀ ਜਿਹੀ ਜਾਨ ਨੂੰ ਆਪਣੀ ਕੁੱਖ ਵਿੱਚ ਹੀ ਕਤਲ ਨਾ ਕਰ, ਕਿਉਂਕਿ ਜੇਕਰ ਤੁਸੀਂ ਕੁੜੀਆਂ ਹੀ ਮੁਕਾ ਦਿਓਗੇ ਤਾਂ ਕਿਤੇ ਸੰਸਾਰ ਹੀ ਖਤਮ ਨਾ ਹੋ ਜਾਵੇ। ਕਿਹੋ ਜਿਹੇ ਹੁੰਦੇ ਇਨਸਾਨ ਦੇਖ ਲੈਣ ਦੇ, ਮੈਨੂੰ ਮਾਏ ਮੇਰੀਏ ਜਹਾਨ ਦੇਖ ਲੈਣ ਦੇ। ਕਹਿੰਦੀ ਇਨਸਾਨ ਕਿਹੋ ਜਿਹੇ ਹੁੰਦੇ ਨੇ, ਜਨਮ ਲੈ ਕੇ ਮੈਨੂੰ ਇਹ ਦੇਖ ਲੈਣ ਦੇ ਅਤੇ ਇਹ ਦੁਨੀਆ ਮੈਂ ਦੇਖਣਾ ਚਾਹੁੰਦੀ ਹਾਂ, ਮੈਨੂੰ ਕਤਲ ਨਾ ਕਰ ਤੂੰ। ਹੋਇਆ ਕੀ ਜੇ ਕੁੜੀ ਹਾਂ ਮੈਂ, ਤੂੰ ਵੀ ਤਾਂ ਜਨਾਨੀ ਮਾਂ, ਖੂਨ ਹਾਂ ਮੈਂ ਤੇਰਾ, ਹਾਂ ਤੇਰੀ ਹੀ ਨਿਸ਼ਾਨੀ ਮਾਂ। ਉਹ ਬੱਚੀ ਆਪਣੀ ਮਾਂ ਨੂੰ ਉਲਾਂਭਾ ਦਿੰਦੀ ਹੋਈ ਕਹਿੰਦੀ ਹੈ, ਕਹਿੰਦੀ ਮਾਂ ਹੋਇਆ ਕੀ ਜੇ ਕੁੜੀ ਆ, ਮੈਨੂੰ ਕੁੜੀ ਕਰਕੇ ਮਾਰ ਰਹੇ ਹੋ, ਪਰ ਤੂੰ ਵੀ ਤਾਂ ਇੱਕ ਕੁੜੀ ਸੀ ਪਹਿਲਾਂ, ਤੂੰ ਵੀ ਜਨਾਨੀ ਹੈ, ਮੈਂ ਤੇਰਾ ਹੀ ਖੂਨ ਆ, ਕਿਉਂਕਿ ਤੇਰੇ ਅੰਦਰ ਪਲ ਰਹੀ ਹਾਂ, ਤੇਰੇ ਪੇਟ ਦੇ ਵਿੱਚ, ਤਾਂ ਫਿਰ ਤੇਰੀ ਨਿਸ਼ਾਨੀ ਹੋਈ, ਤਾਂ ਤੂੰ ਕਿਉਂ ਮੈਨੂੰ ਮਾਰਨਾ ਚਾਹੁੰਦੀ ਹੈਗੀ, ਮੈਨੂੰ ਨਾ ਮਾਰ। ਮੈਨੂੰ ਇਸ ਜੱਗ ਦੇ ਮਕਾਨ ਦੇਖ ਲੈਣ ਦੇ, ਮੈਨੂੰ ਮਾਏ ਮੇਰੀਏ ਜਹਾਨ ਦੇਖ ਲੈਣ ਦੇ। ਉਹ ਕਹਿੰਦੀ ਮੈਨੂੰ ਇਸ ਦੁਨੀਆ 'ਤੇ ਜਿਹੜੇ ਘਰ ਮਕਾਨ ਬਣੇ ਹੋਏ ਨੇ ਦੇਖ ਲੈਣ ਦੇ, ਮੈਂ ਇਹ ਦੁਨੀਆ ਨੂੰ ਦੇਖਣਾ ਚਾਹੁੰਦੀ ਹਾਂ। ਪੁੱਛ ਮੇਰੇ ਬਾਪ ਨੂੰ ਕੀ ਮੇਰਾ ਹੈ ਕਸੂਰ ਨੀ, ਜਾਨ ਮੇਰੀ ਲੈਣ ਦੇ ਲਈ ਕਿਉਂ ਹੈ ਮਜਬੂਰ ਨੀ। ਉਹ ਆਪਣੀ ਮਾਂ ਨੂੰ ਹੀ ਕਹਿੰਦੀ ਹੈ, ਕਹਿੰਦੀ ਮੇਰੇ ਪਿਓ ਨੂੰ ਪੁੱਛ, ਜਾਣੀ ਮੇਰੇ ਪਿਤਾ ਨੂੰ, ਵੀ ਮੇਰਾ ਕੀ ਕਸੂਰ ਹੈ, ਮੈਨੂੰ ਕੁੱਖ ਦੇ ਵਿੱਚ ਹੀ ਕਿਉਂ ਮਾਰਨਾ ਚਾਹੁੰਦਾ, ਕਿਉਂਕਿ ਹਜੇ ਮੈਂ ਤਾਂ ਕੋਈ ਗਲਤੀ ਵੀ ਨਹੀਂ ਕੀਤੀ, ਕੁੱਖ ਦੇ ਵਿੱਚ ਹੀ ਹਾਂ, ਫਿਰ ਵੀ ਮੈਨੂੰ ਕਿਉਂ ਮਾਰਨਾ ਚਾਹੁੰਦਾ? ਜਾਂ ਫਿਰ ਮੈਨੂੰ ਦੱਸ ਉਹਦੀ ਕੀ ਮਜਬੂਰੀ ਹੈ, ਜਾਨ ਕਿਉਂ ਲੈਣਾ ਚਾਹੁੰਦਾ ਉਹ ਮੇਰੀ, ਉਹਦੀ ਕਿਹੜੀ ਮਜਬੂਰੀ ਹੈ, ਉਹ ਮੈਨੂੰ ਦੱਸ।
ਉਹਦਾ ਮੈਨੂੰ ਦੀਨ ਤੇ ਈਮਾਨ ਦੇਖ ਲੈਣ ਦੇ, ਮੈਨੂੰ ਮਾਏ ਮੇਰੀਏ ਜਹਾਨ ਦੇਖ ਲੈਣ ਦੇ। ਕਹਿੰਦੀ ਮੈਨੂੰ ਉਹਦਾ ਦੀਨ ਈਮਾਨ ਜਿਹੜਾ ਹੈਗਾ, ਉਹਦਾ ਧਰਮ ਮਤਲਬ ਉਹ ਦੇਖ ਲੈਣ ਦੇ, ਮੈਨੂੰ ਇਹ ਦੁਨੀਆ ਦੇਖ ਲੈਣ ਦੇ ਜਨਮ ਲੈ ਕੇ। ਕੁੜੀਆਂ ਨਾ ਹੋਈਆਂ ਜੇ ਤਾਂ ਮੁੰਡੇ ਕਿੱਥੋਂ ਆਉਣਗੇ, ਕਦੋਂ ਲੋਕ ਗੱਲ ਇਹ ਦਿਮਾਗ ਵਿੱਚ ਪਾਉਣਗੇ। ਕਹਿੰਦੀ ਜੇ ਕੁੜੀਆਂ ਨੂੰ ਹੀ ਖਤਮ ਕਰੀ ਜਾ ਰਹੇ ਆ ਲੋਕ ਇੱਦਾਂ ਕੁੱਖ ਵਿੱਚ, ਤਾਂ ਫਿਰ ਮੁੰਡੇ ਕਿੱਥੋਂ ਜਨਮ ਲੈਣਗੇ? ਕਿਉਂਕਿ ਬੇਟੇ ਇਹ ਸੱਚਾਈ ਹੈ ਆਪਣੇ ਸਮਾਜ ਦੀ, ਕੁੜੀ ਹੀ ਅੱਗੇ ਜਾ ਕੇ ਮਾਂ ਬਣਦੀ ਹੈ ਅਤੇ ਮਾਂ ਹੀ ਬੱਚਿਆਂ ਨੂੰ ਜਨਮ ਦਿੰਦੀ ਹੈ, ਜਿਸ ਦੀ ਕੁੱਖ ਵਿੱਚੋਂ ਹੀ ਕੁੜੀਆਂ ਮੁੰਡੇ ਜਨਮ ਲੈਂਦੇ ਨੇਗੇ। ਕਿਉਂਕਿ ਇੱਕ ਔਰਤ ਨੂੰ ਹੀ ਸਾਰੇ ਜੱਗ ਦੀ ਜਨਣੀ ਕਿਹਾ ਗਿਆ ਹੈ। ਉਹ ਇਹੀ ਸਮਝਾ ਰਹੀ ਹੈ ਆਪਣੀ ਮਾਂ ਨੂੰ, ਕਹਿੰਦੀ ਜੇ ਕੁੜੀਆਂ ਹੀ ਨਾ ਹੋਈਆਂ ਤਾਂ ਫਿਰ ਮੁੰਡੇ ਵੀ ਕਿੱਥੋਂ ਆਉਣਗੇ, ਕਿਉਂਕਿ ਕੁੜੀਆਂ ਹੀ ਮੁੰਡਿਆਂ ਨੂੰ ਜਨਮ ਦਿੰਦੀਆਂ ਨੇ। ਅਤੇ ਕਹਿੰਦੀ ਲੋਕਾਂ ਦੇ ਦਿਮਾਗ ਵਿੱਚ ਇਹ ਗੱਲ ਕਦੋਂ ਆਏਗੀ, ਕਹਿੰਦੀ ਲੋਕ ਕਦੋਂ ਸਮਝਣਗੇ ਇਸ ਗੱਲ ਨੂੰ। ਅੰਮੀਏ ਜ਼ਮਾਨਾ ਬੇਈਮਾਨ ਵੇਖ ਲੈਣ ਦੇ, ਮੈਨੂੰ ਮਾਏ ਮੇਰੀਏ ਜਹਾਨ ਵੇਖ ਲੈਣ ਦੇ। ਕਹਿੰਦੀ ਮਾਂ ਮੈਨੂੰ ਇਹ ਬੇਈਮਾਨ ਦੁਨੀਆ ਦੇਖ ਲੈਣ ਦੇ ਜਨਮ ਲੈ ਕੇ, ਕਿੱਦਾਂ ਦੀ ਹੈ ਇਹ ਜ਼ਮਾਨਾ ਦੁਨੀਆ, ਮੈਨੂੰ ਵੇਖ ਲੈਣ ਦੇ। ਹਾਂਜੀ ਬੇਟੇ, ਇਹ ਸੀ ਅਣਜੰਮੀ ਧੀ ਦੀ ਫ਼ਰਿਆਦ, ਯਾਨੀ ਕਿ ਉਹ ਆਪਣੀ ਮਾਂ ਨੂੰ ਤਰਲਾ ਮਿੰਨਤ ਕਰ ਰਹੀ ਹੈ ਵੀ ਮੈਨੂੰ ਕੁੱਖ ਵਿੱਚ ਕਤਲ ਨਾ ਕਰੋ, ਮੈਨੂੰ ਦੁਨੀਆ 'ਤੇ ਆ ਲੈਣ ਦਿਓ ਅਤੇ ਮੈਨੂੰ ਦੁਨੀਆ ਦੇਖਣ ਦਿਓ। ਅੱਛਾ, ਇਹ ਆਪਣੀ ਸਮਾਜ ਦੀ ਬਹੁਤ ਬੁਰੀ ਬਿਮਾਰੀ ਹੈ, ਇਹ ਇੱਕ ਕਿਸਮ ਦਾ ਕਲੰਕ ਹੈ ਆਪਣੇ ਸਮਾਜ 'ਤੇ, ਭਰੂਣ ਹੱਤਿਆ ਜਿਹਨੂੰ ਕਿਹਾ ਗਿਆ ਹੈ, ਜਿਹਦੇ 'ਤੇ ਕਵੀ ਨੇ ਕਵਿਤਾ ਬਣਾਈ ਹੈ, ਜਿਹਦੇ ਵਿੱਚ ਬੱਚੇ ਕੁੜੀਆਂ ਨੂੰ ਕੁੱਖ ਵਿੱਚ ਹੀ ਕਤਲ ਕਰਾਇਆ ਜਾਂਦਾ ਹੈ। ਕੁਝ ਤਾਂ ਆਪਣੇ ਸਮਾਜ ਦੇ ਹਾਲਾਤ ਮਜਬੂਰ ਕਰ ਦਿੰਦੇ ਹੈ ਮਾਂ ਬਾਪ ਨੂੰ, ਪਰ ਕੁਝ ਜਿਵੇਂ ਪਹਿਲੀ ਕੁੜੀ ਹੋ ਗਈ ਤਾਂ ਉਹ ਦੂਜਾ ਬੱਚਾ ਕੁੜੀ ਨਹੀਂ ਹੋਣਾ ਚਾਹੀਦਾ, ਪੇਰੈਂਟਸ ਦੀ ਸੋਚ ਇੱਦਾਂ ਦੀ ਬਣ ਚੁੱਕੀ ਹੈ। ਉਹ ਜਾਂ ਤਾਂ ਆਪਣੇ ਸਮਾਜ ਦੇ ਹਾਲਾਤਾਂ ਕਾਰਨ ਕਹਿ ਦਿਓ, ਠੀਕ ਹੈ, ਜਾਂ ਕਹਿ ਲਓ ਕਿਸੇ ਦੀ ਆਰਥਿਕ ਹਾਲਤ ਕਰਕੇ ਕਹਿ ਲਈਏ ਆਪਾਂ। ਪਰ ਸਾਨੂੰ ਇਹ ਸਮਝ ਲੈਣਾ ਚਾਹੀਦਾ ਬੱਚੇ ਵੀ ਜਿਹੜੀ ਕੁੜੀਆਂ ਅਤੇ ਮੁੰਡਿਆਂ ਵਿੱਚ ਕੋਈ ਫਰਕ ਨਹੀਂ ਹੈਗਾ। ਮਾਂ ਬਾਪ ਨੂੰ ਕੁੜੀਆਂ ਵੀ ਉਨਾ ਹੀ ਪਿਆਰ ਕਰਦੀਆਂ ਨੇ, ਬਲਕਿ ਵੱਧ ਕਰਦੀਆਂ ਨੇ ਮੁੰਡਿਆਂ ਤੋਂ। ਅਤੇ ਕਵੀ ਆਪਾਂ ਨੂੰ ਇਹੀ ਕਹਿਣਾ ਚਾਹੁੰਦਾ ਇਸ ਬੱਚੀ ਦੀ ਪੁਕਾਰ ਰਾਹੀਂ ਵੀ ਉਹਨੂੰ ਕੁੱਖ ਵਿੱਚ ਨਹੀਂ ਮਾਰਨਾ ਚਾਹੀਦਾ, ਉਹਨੂੰ ਵੀ ਇਸ ਦੁਨੀਆ 'ਤੇ ਆਉਣ ਦਾ ਹੱਕ ਦਿਓ, ਹੋ ਸਕਦਾ ਉਹ ਵੀ ਪੜ੍ਹ ਲਿਖ ਕੇ ਤੁਹਾਡਾ ਨਾਂ ਰੌਸ਼ਨ ਕਰੇ। ਅੱਛਾ ਬੇਟੇ, ਉਮੀਦ ਹੈ ਤੁਹਾਨੂੰ ਇਹ ਸਮਝ ਆ ਗਈ ਹੋਵੇਗੀ ਕਵਿਤਾ। ਜੇਕਰ ਕਿਸੇ ਵੀ ਬੱਚੇ ਨੂੰ ਕੋਈ ਦਿੱਕਤ ਆਈ ਤਾਂ ਉਹ ਮੇਰੇ ਨਾਲ ਗੱਲ ਕਰ ਲੈਣ। ਅੱਛਾ, ਤੁਸੀਂ ਇਹ ਸਮਝ ਕੇ ਕਵਿਤਾ ਨੂੰ ਬਾਅਦ ਵਿੱਚ ਇਹ ਸ਼ਬਦ ਅਰਥ ਪੜ੍ਹਨੇ ਨੇ, ਸਮਝਣੇ ਨੇ, ਫਿਰ ਆਪਣੀ ਕਾਪੀ 'ਤੇ ਲਿਖਣੇ ਹਨ। ਧੰਨਵਾਦ।